ਇਹ ਉਹ ਜੰਡ ਆਈ ਜਿੱਥੇ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਰਾਮ ਕੀਤਾ ਸੀਗਾ ਤੇ ਇਹ ਜੰਡ ਅੱਜ ਵੀ ਇੱਥੇ ਜਿਹੜਾ ਉਹ ਮੌਜੂਦ ਹੈ ਜੀ। ਤੇ ਇਹ ਉਹ ਖੂਹ ਹੈ ਜੀ ਜਿਸ ਖੂਹ ਦਾ ਪਾਣੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੀਤਾ ਸੀ ਤੇ ਇਹ ਦੱਸਿਆ ਇਹ ਵੀ ਜਾਂਦਾ ਕਿ ਇੱਥੇ ਹੀ ਉਹਨਾਂ ਨੇ ਇਸ਼ਨਾਨ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ ਗੁਰਦੁਵਾਰਾ ਚਰਨ ਕੰਵਲ ਸਾਹਿਬ, ਜਿਹੜਾ ਕਿ ਮਾਛੀਵਾੜਾ ਦੇ ਵਿੱਚ gururdwara sahib ਬਣਿਆ ਹੋਇਆ ਤੇ ਬਹੁਤ ਹੀ ਸੋਹਣਾ ਇਤਿਹਾਸਕ ਇਹ gururdwara sahib ਹੈ। ਜੇ ਗੱਲ ਕਰੀਏ ਇਤਿਹਾਸ ਦੀ ਤਾਂ ਇੱਥੇ ਇੱਕ ਜੰਡ ਬਣਿਆ ਹੋਇਆ ਹੈਗਾ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਰਾਮ ਕੀਤਾ ਸੀ ਤੇ ਉਹ ਖੂਹ ਵੀ ਅੱਜ ਮੌਜੂਦ ਆ ਜਿਸ ਖੂਹ ਦਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪਾਣੀ ਪੀਤਾ ਸੀਗਾ। ਤੇ ਜਦੋਂ ਉਹ ਅਨੰਦਪੁਰ ਸਾਹਿਬ ਤੋਂ ਚਮਕੌਰ ਦੀ ਲੜਾਈ ਹੋਈ ਸੀਗੀ, ਉਸ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜਦੋਂ ਪਾਟੇ ਚੋਲੇ ਦੇ ਵਿੱਚ ਤੇ ਇਸ ਜਗ੍ਹਾ ਦੇ ਉੱਤੇ ਉਹ ਪਹੁੰਚੇ ਸੀਗੇ। ਤੇ ਸਾਰਾ ਤੁਹਾਨੂੰ ਇਹ ਗੁਰਦੁਆਰਾ ਦਿਖਾਵਾਂਗੇ ਤੇ ਨਾਲੇ ਖੂਹ ਤੇ ਨਾਲੇ ਉਹ ਜੰਡ ਦੇ ਦਰਸ਼ਨ ਵੀ ਤੁਹਾਨੂੰ ਅੱਜ ਦੇ ਬਲੌਗ ਵਿੱਚ ਆਪਾਂ ਕਰਵਾਵਾਂਗੇ ਜੀ। ਤੇ ਇਹ ਸਾਹਮਣੇ ਆ ਜਾਂਦਾ ਬਾਜ਼ਾਰ ਜੀ, ਇੱਧਰਲੇ ਪਾਸੇ ਗੇਟ ਤੇ ਸਾਹਮਣੇ ਸਾਈਕਲ ਸਟੈਂਡ। ਤੇ ਇਹ ਆ ਜਾਂਦਾ gururdwara sahib ਦਾ ਜਿਹੜਾ ਮੇਨ ਗੇਟ ਹੈ ਜੀ, ਉਹ ਬਣਿਆ ਹੋਇਆ ਹੈਗਾ। ਤੇ ਗੁਰਦੁਵਾਰਾ ਚਰਨ ਕੰਵਲ ਸਾਹਿਬ ਮਾਛੀਵਾੜਾ। ਤੇ ਇੱਥੋਂ ਚੱਲਦੇ ਆਂਗੇ ਆਪਾਂ ਹੁਣ ਅੰਦਰ। ਤੇ ਆਸੋ ਪਾਸੇ ਬੂਟੇ ਲੱਗੇ ਹੋਏ ਨੇ, ਹਰਿਆਲੀ ਵੀ ਕਾਫੀ ਜਿਹੜੀ gururdwara sahib ਦੇ ਵਿੱਚ ਬਣੀ ਹੋਈ ਹੈ ਜੀ। ਤੇ ਬਹੁਤ ਹੀ ਸੋਹਣਾ ਇਹ gururdwara sahib ਤੇ ਇਤਿਹਾਸਕ gururdwara sahib ਹੈ ਜਿਹੜਾ ਜਿੱਥੇ ਉਹ ਬਣਿਆ ਹੋਇਆ ਹੈਗਾ। ਤੇ ਅੱਜ ਕੱਲੀ ਕੱਲੀ ਚੀਜ਼ ਇਸ gururdwara sahib ਦੀ ਤੁਹਾਨੂੰ ਆਪਾਂ ਅੱਜ ਵਿਖਾਵਾਂਗੇ। ਤੇ ਦੂਰੋਂ ਦੂਰੋਂ ਸੰਗਤ ਆ ਜਿਹੜੀ ਇਸ gururdwara sahib ਦੇ ਦਰਸ਼ਨ ਕਰਨ ਵਾਸਤੇ ਇੱਥੇ ਪਾਸੇ ਜਿਹੜੇ ਉਹ ਹੀ ਜਮ੍ਹਾਂ ਕਰਵਾਏ ਜਾਂਦੇ ਨੇ। ਤੇ ਸਾਹਮਣੇ ਆ ਗਿਆ ਮੇਨ ਦਰਬਾਰ ਸਾਹਿਬ ਤੇ ਇੱਧਰ ਲੱਗੀ ਹੋਈ ਹੈ ਠੰਡੇ ਪਾਣੀ ਦੀ ਛਬੀਲ ਥੱਲੜੇ ਦੇ ਪਾਸੇ ਹੀ। ਤੇ ਇਤਿਹਾਸ ਵੀ ਤੁਹਾਨੂੰ gururdwara sahib ਦਾ ਅੱਗੇ ਜਾ ਕੇ ਦੱਸਾਂਗੇ ਜੀ। ਇੱਧਰਲੇ ਪਾਸੇ ਬਣਿਆ ਹੋਇਆ ਹੈਗਾ ਜੋੜਾ ਘਰ। ਤੇ ਜੋੜੇ ਜਮ੍ਹਾਂ ਕਰਾਉਣ ਤੋਂ ਬਾਅਦ ਤੇ ਆਪਾਂ ਚੱਲਦੇ ਆਂਗੇ ਹੁਣ ਦਰਬਾਰ ਸਾਹਿਬ ਵੱਲ। ਇੱਥੇ ਠੰਡੇ ਪਾਣੀ ਦੀ ਛਬੀਲ ਲੱਗੀ ਹੋਈ ਆ ਤੇ ਜਿਹੜਾ ਮੇਨ ਦਰਬਾਰ ਸਾਹਿਬ ਹੈ ਜੀ ਉਹ ਸਾਹਮਣੇ ਆ ਜਾਂਦਾ ਹੈਗਾ। ਤੇ ਹੁਣ ਚੱਲਦੇ ਆਪਾਂ ਦਰਬਾਰ ਸਾਹਿਬ ਦੇ ਅੰਦਰ ਤੇ ਮੱਥਾ ਟੇਕਣ ਤੋਂ ਬਾਅਦ ਫਿਰ ਆਪਾਂ ਲੈ ਕੇ ਚੱਲਾਂਗੇ ਜੀ ਤੁਹਾਨੂੰ ਇਤਿਹਾਸਕ ਖੂਹ ਵੱਲ ਤੇ ਨਾਲੇ ਦਿਖਾਵਾਂਗੇ ਜੰਡ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਰਾਮ ਕੀਤਾ ਸੀ। ਇੱਧਰਲੇ ਪਾਸੇ ਬਣਿਆ ਹੋਇਆ ਹੈਗਾ ਨਿਸ਼ਾਨ ਸਾਹਿਬ, ਬਹੁਤ ਉੱਚਾ ਨਿਸ਼ਾਨ ਸਾਹਿਬ ਹੈ ਜਿਹੜਾ ਇਸ gururdwara sahib ਦਾ ਉਹ ਬਣਾਇਆ ਗਿਆ ਹੈਗਾ।
ਤੇ ਦਰਬਾਰ ਸਾਹਿਬ ਦੇ ਮੱਥਾ ਆ ਸਾਹਮਣੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਲੱਗੀ ਹੈ, ਜਿੱਥੇ ਉਹ ਸ਼ਮਸ਼ੀਰ ਨੰਗੀ ਹੈਗੀ ਤੇ ਹੱਥ ਵਿੱਚ ਫੜੀ ਹੋਈ ਆ, ਖੂਨ ਨਾਲ ਲੱਥ-ਪੱਥ ਹੋਏ ਨੇ ਤੇ ਜਿਹੜਾ ਉਹਨਾਂ ਦਾ ਚੋਲਾ ਜੀ ਉਹ ਵੀ ਕਾਫੀ ਜਗ੍ਹਾ ਤੋਂ ਪਾਟਿਆ ਹੋਇਆ ਹੈਗਾ। ਤੇ ਇੱਥੇ ਹੈ ਜੀ ਫਰਮਾਨ, ਗੁਰਦੁਵਾਰਾ ਚਰਨ ਕੰਵਲ ਸਾਹਿਬ ਮਾਛੀਵਾੜਾ ਜੀ। ਤੇ ਇਹ ਸਾਰਾ ਇੱਥੇ ਫਰਮਾਨ ਆ ਜਿਹੜਾ ਉਹ ਲਿਖਿਆ ਹੈਗਾ। ਤੇ ਸਾਹਮਣੇ ਆ ਗਿਆ ਮੇਨ ਦਰਬਾਰ ਸਾਹਿਬ। ਮੱਥਾ ਟੇਕਣ ਤੋਂ ਬਾਅਦ ਫੇਰ ਚੱਲਦੇ ਹਾਂ ਜੀ ਆਪਾਂ ਇੱਥੋਂ ਵਾਪਸ। ਤੇ ਕਾਫੀ ਸੰਗਤ ਆ ਜਿਹੜੀ ਮੱਥਾ ਟੇਕਣ ਵਾਸਤੇ ਇੱਥੇ ਆਉਂਦੇ ਨੇ। ਤੇ ਇਹ ਉੱਪਰਲਾ ਪਾਸਾ ਹੈਗਾ ਤੇ ਇੱਧਰਲੀ ਸਾਈਡ ਹੁਣ ਆਪਾਂ ਚੱਲਾਂਗੇ, ਪੱਖਾ ਚੱਲੀ ਜਾਂਦਾ ਹੈਗਾ। ਇੱਦਾਂ ਦਾ ਦਰਬਾਰ ਸਾਹਿਬ ਹੈ ਜਿਹੜਾ ਜੀ ਇਹ ਬਣਿਆ ਹੋਇਆ ਹੈਗਾ। ਆਪਾਂ ਪਿਛਲਾ ਜਿਹੜਾ ਮਿਊਜ਼ਿਕ ਆ ਉਹ ਕੱਟ ਦਿੰਨੇ ਹੈਗੇ, ਕਿਉਂਕਿ ਅੰਦਰ ਸ਼ੋਰ ਸ਼ਰਾਬਾ ਜ਼ਿਆਦਾ ਹੋਣ ਕਰਕੇ ਤੇ ਮਗਰਲਾ ਜਿਹੜਾ ਮਿਊਜ਼ਿਕ ਆ ਉਹ ਜਾਂ ਬੋਲ ਵਾਲਾ ਹੁੰਦਾ ਉਹਨੂੰ ਆਪਾਂ ਕੱਟ ਦਿੰਨੇ ਹੈਗੇ। ਤੇ ਦਰਸ਼ਨ ਕਰਨ ਤੋਂ ਬਾਅਦ ਆਪਾਂ ਆ ਗਏ ਜੀ ਵਾਪਸ। ਤੇ ਇਸ ਜਗ੍ਹਾ ਦੇ ਜਿਹੜਾ ਜੰਡ ਬਣਿਆ ਹੋਇਆ ਜੀ, ਇੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਰਾਮ ਕੀਤਾ ਸੀਗਾ ਇਸ ਜਗ੍ਹਾ ਦੇ ਉੱਤੇ ਤੇ ਉਹਨਾਂ ਦੀ ਸ਼ਮਸ਼ੀਰ ਨੰਗੀ ਸੀਗੀ। ਤੇ ਇੱਥੇ ਸਾਰਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ ਜਿਹੜਾ ਲਿਖਿਆ ਹੋਇਆ ਹੈਗਾ। ਤੇ ਸ਼ਮਸ਼ੀਰ ਨੰਗੀ ਸੀ, ਪਾਟੇ ਕੱਪੜੇ ਸੀਗੇ ਤੇ ਜਦੋਂ ਇਸ ਜਗ੍ਹਾ ਦੇ ਉੱਤੇ ਪੁੱਜੇ ਸੀਗੇ ਉਹ। ਇਸ ਜੰਡ ਆ ਜੀ, ਇਤਿਹਾਸਕ ਜੰਡ ਦੇ ਤੁਸੀਂ ਵੀ ਦਰਸ਼ਨ ਕਰ ਲਓ। ਤੇ ਉਧਰਲੇ ਪਾਸੇ ਜਿਹੜਾ ਜੀ ਕੜਾਹ ਪ੍ਰਸ਼ਾਦ ਦੀ ਜਿਹੜੀ ਦੇਗ ਆ ਗਈ, ਉਹ ਪਰਚੀਆਂ ਕੱਟੀਆਂ, ਤੁਸੀਂ ਦੇਗ ਆ ਜਿਹੜੀ ਇੱਥੇ ਲੈ ਸਕਦੇ ਹੋ। ਇੱਧਰਲੀ ਸਾਈਡ ਜਿਹੜਾ ਸਰੋਵਰ ਬਣਿਆ ਹੋਇਆ ਹੈਗਾ ਤੇ ਸਾਹਮਣੇ ਉਧਰਲੀ ਸਾਈਡ ਬਣਿਆ ਹੋਇਆ ਹੈਗਾ ਜੀ ਸਿੱਖ ਅਜਾਇਬ ਘਰ ਮਿਊਜ਼ੀਅਮ। ਤੇ ਇੱਧਰਲੀ ਸਾਈਡ ਵੀ ਇਤਿਹਾਸ ਲਿਖਿਆ ਹੋਇਆ। ਹੁਣ ਤੁਹਾਨੂੰ ਕਰਾਉਣੇ ਇਤਿਹਾਸਕ ਖੂਹ ਦੇ ਦਰਸ਼ਨ। ਦੱਸਿਆ ਜਾਂਦਾ ਜੀ ਜਦੋਂ ਉਹ ਅਨੰਦਪੁਰ ਚਮਕੌਰ ਸਾਹਿਬ ਦੀ ਲੜਾਈ ਤੋਂ ਬਾਅਦ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਇੱਥੇ ਪਹੁੰਚੇ ਸੀਗੇ ਤਾਂ ਇਸ ਖੂਹ ਦਾ ਉਹਨਾਂ ਨੇ ਪਾਣੀ ਵੀ ਪੀਤਾ ਸੀ, ਇੱਥੇ ਇਸ਼ਨਾਨ ਕੀਤਾ ਸੀਗਾ ਤੇ ਉਸ ਤੋਂ ਬਾਅਦ ਉਹ ਜੰਡ ਥੱਲੇ ਜਾ ਕੇ ਸੌਂ ਗਏ ਸੀਗੇ। ਤੇ ਜੇ ਉਹਨਾਂ ਦੀ ਸ਼ਮਸ਼ੀਰ ਹੈ ਜਿਹੜੀ ਨੰਗੀ ਸੀ, ਪਾਟੇ ਕੱਪੜੇ ਸੀ ਉਹਨਾਂ ਦੇ ਪਾਏ ਹੋਏ। ਤੇ ਜਦੋਂ ਭਾਈ ਦਇਆ ਸਿੰਘ ਜੀ ਦੇ ਤਿੰਨ ਸਿੱਖ ਇਸ ਜਗ੍ਹਾ ਦੇ ਉੱਤੇ ਪਹੁੰਚੇ ਸੀ ਤੇ ਜਿਹੜੀ ਇਸ ਖੂਹ ਦੀ ਸੇਵਾ ਸੀ ਭਾਈ ਜਿਹੜਾ ਸੀ ਗੁਲਾਬੇ ਵੱਲੋਂ ਜਿਹੜੀ ਕੀਤੀ ਜਾਂਦੀ ਸੀਗੀ, ਤਾਂ ਉਹਨਾਂ ਨੇ ਉਹਨਾਂ ਨੂੰ ਦੱਸਿਆ ਸੀਗਾ ਵੀ ਜਿਹਨਾਂ ਦੀ ਤੁਸੀਂ ਤਲਾਸ਼ ਕਰ ਰਹੇ ਹੋ ਉਹ ਪਰਲੇ ਪਾਸੇ, ਇੱਥੇ ਪਹਿਲਾਂ ਇਸ ਜਗ੍ਹਾ ਦੇ ਉੱਤੇ ਜੰਗਲ ਹੁੰਦੇ ਸੀਗੇ ਤੇ ਉੱਥੇ ਉਹ ਭਾਈ ਸਾਹਿਬ ਆ ਜਿਹੜਾ ਉਹ ਆਰਾਮ ਕਰ ਰਹੇ ਨੇ। ਤੇ ਇਹ ਉਹ ਇਤਿਹਾਸਕ ਖੂਹ ਹੈ ਜੀ ਤੇ ਜਿਹਦਾ ਪੂਰਾ ਇਤਿਹਾਸ ਆ ਜਿਹੜਾ ਇਹ ਲਿਖਿਆ ਹੋਇਆ ਹੈਗਾ। ਜਿਸ ਜਗ੍ਹਾ ਤੇ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ, ਪਹਿਲਾਂ ਇੱਥੇ ਪੂਰੇ ਦੇ ਪੂਰੇ ਜੰਗਲ ਹੁੰਦੇ ਸੀਗੇ ਤੇ ਸੰਗਤਾਂ ਅੱਜ ਵੀ ਇਸ ਖੂਹ ਦਾ ਜਿਹੜਾ ਜਲ ਛਕ ਕੇ ਆਪਦੇ ਮਨ ਨੂੰ ਪਵਿੱਤਰ ਕਰਦੀਆਂ ਨੇ। ਉਹ ਵੀ ਤੁਹਾਨੂੰ ਪਹਿਲੇ ਪਾਸੇ ਦਿਖਾਵਾਂਗੇ, ਜਿਹੜੀਆਂ ਉਹ ਟੂਟੀਆਂ ਨੇ ਉਹ ਲੱਗੀਆਂ ਹੋਈਆਂ ਨੇ। ਤੇ ਇਹ ਉਹ ਖੂਹ ਹੈ ਜੀ ਉਸ ਟਾਈਮ ਦਾ। ਤੇ ਬਹੁਤ ਦੂਰੋਂ ਦੂਰੋਂ ਲੋਕ ਆ ਜਿਹੜੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆਉਂਦੇ ਨੇ ਜੀ। ਤੇ ਉਹ ਸਾਹਮਣੇ ਜਿਹੜੀਆਂ ਟੂਟੀਆਂ ਲੱਗੀਆਂ ਹੋਈਆਂ ਨੇ ਇੱਧਰਲੇ ਪਾਸੇ, ਇਹ ਉਹੀ ਜਲ ਹੈ ਜੀ। ਪਵਿੱਤਰ ਖੂਹ ਦਾ ਜਲ ਇੱਥੋਂ ਛਕੋ ਜੀ। ਤੇ ਬਹੁਤ ਲੋਕ ਜਿਹੜੇ ਇਹ ਜਲ ਤੁਸੀਂ ਲਿਜਾ ਵੀ ਸਕਦੇ ਹੋਗੇ ਤੇ ਛਕ ਵੀ ਸਕਦੇ ਹੋ ਜੀ। ਤੇ ਇਦਾਂ ਦਾ ਬਣਿਆ ਹੋਇਆ ਜੀ ਗੁਰਦੁਵਾਰਾ ਚਰਨ ਕੰਵਲ ਸਾਹਿਬ ਮਾਛੀਵਾੜਾ। ਤੇ ਨਾਲੇ ਤੁਹਾਨੂੰ ਦੱਸਤਾ ਇਤਿਹਾਸ। ਤੇ ਸਾਹਮਣੇ ਇਹਦੇ ਗੱਡੀਆਂ ਵਗੈਰਾ ਜਿਹੜੀਆਂ ਨੇ ਉਹ ਖੜੀਆਂ ਹੋਈਆਂ ਨੇ। ਤੇ ਗੁਰਦੁਆਰਾ ਸਾਹਿਬ ਦੇ ਹੁਣ ਆਪਾਂ ਕਰਵਾ ਤੇ ਤੁਹਾਨੂੰ ਦਰਸ਼ਨ, ਨਾਲੇ ਦੱਸਤਾ ਇਤਿਹਾਸ, ਸਰੋਵਰ ਦਿਖਾਇਆ ਤੇ ਜਿੰਨੀਆਂ ਚੀਜ਼ਾਂ ਵੇਖਣ ਵਾਲੀਆਂ ਸੀ ਸਾਰੀਆਂ ਅੱਜ ਦੇ ਵਲੌਗ ਵਿੱਚ ਦਿਖਾਈਆਂ ਜੀ। ਤੇ ਇਹ ਸੀ ਜੀ ਗੁਰਦੁਵਾਰਾ ਚਰਨ ਕੰਵਲ ਸਾਹਿਬ ਮਾਛੀਵਾੜਾ ਜੀ। ਇਹ ਸੀ ਜੀ ਗੁਰਦੁਵਾਰਾ ਚਰਨ ਕੰਵਲ ਸਾਹਿਬ, ਤੇ ਜਿਹਦੇ ਤੁਹਾਨੂੰ ਆਪਾਂ ਦਰਸ਼ਨ ਕਰਵਾਏ, ਨਾਲੇ ਦੱਸਿਆ ਗੁਰਦੁਆਰਾ ਸਾਹਿਬ ਦਾ ਇਤਿਹਾਸ। ਤੇ ਜੇਕਰ ਤੁਸੀਂ ਆਪਦੇ ਪਰਿਵਾਰ ਜਾਂ ਬੱਚਿਆਂ ਦੇ ਨਾਲ ਜਾਂਦੇ ਹੋ ਤਾਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰੋ ਤੇ ਨਾਲੇ ਗੁਰਦੁਆਰਾ ਸਾਹਿਬ ਦਾ ਦੱਸੋ ਜੀ ਇਤਿਹਾਸ, ਕਿਉਂਕਿ ਜਿੰਨੇ ਵੀ ਧਾਰਮਿਕ ਸਥਾਨ ਹੁੰਦੇ ਨੇ ਉੱਥੇ ਆਪਦੇ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਇਆ ਕਰੋ, ਭਾਵੇਂ ਉਹ ਸਿੱਖ ਮਿਊਜ਼ੀਅਮ ਹੋਣ, ਭਾਵੇਂ ਗੁਰਦੁਆਰਾ ਸਾਹਿਬ ਬਣੇ ਹੋਣ ਜਾਂ ਕੋਈ ਮੈਮੋਰੀਅਲ ਬਣਿਆ ਹੋਇਆ ਹੈਗਾ ਸਿੱਖਾਂ ਦੇ ਨਾਲ ਸੰਬੰਧਿਤ, ਉਹਨਾਂ ਦੇ ਦਰਸ਼ਨ ਜ਼ਰੂਰ ਕਰਵਾਓ ਜੀ। ਤੇ ਇਹ ਸੀ ਜੀ ਅੱਜ ਦਾ ਬਲੌਗ। ਜੇ ਬਲੌਗ ਵਧੀਆ ਲੱਗਾ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਕੱਲ ਫਿਰ ਮਿਲਦੇ ਆ ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।